ਪਿਆਜ਼, ਆਲੂ ਤੇ ਟਮਾਟਰ ਤੋਂ ਬਾਅਦ ਹੁਣ ਸਬਜ਼ੀਆਂ ਵੀ ਆਪਣਾ ਰੰਗ ਦਿਖਾਉਣ ਲੱਗ ਗਈਆਂ ਤੇ ਸਬਜ਼ੀਆਂ ਦੇ ਕੀਮਤਾਂ ਹੁਣ ਆਸਮਾਨ ਛੂਹ ਰਹੀਆਂ ਨੇ। ਮੈਂ ਇੱਕ ਸਬਜ਼ੀ ਦੀ ਦੁਕਾਨ ਤੇ ਖੜਾ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਤਮਾਮ ਸਬਜ਼ੀਆਂ, ਤੇ ਇਹਨਾਂ ਸਬਜ਼ੀਆਂ ਦੀ ਕੀਮਤਾਂ ਤਕਰੀਬਨ 2 ਹਫ਼ਤੇ ਪਹਿਲਾਂ ਜੇਕਰ ਕੰਪੈਰੀਜ਼ਨ ਕੀਤਾ ਜਾਵੇ, ਤੁਲਨਾ ਕੀਤੀ ਜਾਵੇ, ਤਾਂ ਹੁਣ ਜਿਹੜੀ ਕੀਮਤ ਆ ਤਕਰੀਬਨ ਦੁੱਗਣੀ ਤਿੱਗਣੀ ਕੀਮਤ ਹੋ ਚੁੱਕੀ ਹੈ। ਤੇ ਇਸ ਤਰ੍ਹਾਂ ਅਸੀਂ ਜੇਕਰ ਗੱਲ ਕਰਦੇ ਹਾਂ ਖੀਰੇ ਦੀ, ਖੀਰੇ ਦੀ ਜਿਹੜੀ ਕੀਮਤ ਸੀ ਪਹਿਲਾਂ ਇਹ 10 ਰੁਪਏ ਪ੍ਰਤੀ ਕਿਲੋ ਸੀ 2 ਹਫ਼ਤੇ ਤੋਂ ਪਹਿਲਾਂ ਦੀ ਜੇਕਰ ਗੱਲ ਕਰਦੇ ਹਾਂ, ਤੇ ਹੁਣ ਜਿਹੜੀ ਇਸ ਦੀ ਕੀਮਤ ਹੈ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਹੈ ਬਾਜ਼ਾਰ ਦੇ ਵਿੱਚ ਖੀਰਾ। ਜੇਕਰ ਅਸੀਂ ਘੀਏ ਦੀ ਗੱਲ ਕਰਦੇ ਹਾਂ ਤੇ ਘੀਏ ਦੀ ਜਿਹੜੀ ਕੀਮਤ ਹੈ 10 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਪਹਿਲਾਂ 2 ਹਫ਼ਤੇ ਪਹਿਲਾਂ ਵਿਕ ਰਿਹਾ ਸੀ, ਜਿਹੜਾ ਹੁਣ 40 ਰੁਪਏ ਕਿਲੋ ਹੋ ਗਿਆ। ਇਸ ਤਰ੍ਹਾਂ ਜੇਕਰ ਅਸੀਂ ਗੱਲ ਕਰਦੇ ਹਾਂ ਸ਼ਿਮਲਾ ਮਿਰਚ ਦੀ, ਸ਼ਿਮਲਾ ਮਿਰਚ 30 ਰੁਪਏ ਪ੍ਰਤੀ ਕਿਲੋ ਵਿਕਣ ਵਾਲੀ ਸ਼ਿਮਲਾ ਮਿਰਚ 50 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ। ਤੇ ਟਮਾਟਰ ਦੀ ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਟਮਾਟਰ ਦੀ ਜਿਹੜੀ ਕੀਮਤ ਹੈ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਚੱਲ ਰਹੀ ਹੈ ਮੰਡੀ ਦੇ ਵਿੱਚ, ਜਦ ਕਿ 2 ਹਫ਼ਤੇ ਪਹਿਲਾਂ ਇਹੀ ਟਮਾਟਰ 10 ਰੁਪਏ ਪ੍ਰਤੀ ਕਿਲੋ ਚੱਲ ਰਿਹਾ ਸੀ। ਇਸ ਤਰ੍ਹਾਂ ਜਿਹੜਾ ਫੁੱਲ ਗੋਭੀ ਦੀ ਕੀਮਤ 50 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਚੱਲ ਰਹੀ ਹੈ। ਕਰੇਲੇ ਦੀ ਜੇਕਰ ਗੱਲ ਕਰਦੇ ਹਾਂ, ਕਰੇਲਾ ਵੀ 2 ਹਫ਼ਤੇ ਪਹਿਲਾਂ ਜਿਹੜਾ 10 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਸੀ ਤੇ ਹੁਣ ਜਿਹੜਾ ਹੈ ਇਹ 40 ਰੁਪਏ ਪ੍ਰਤੀ ਕਿਲੋ ਨਾਲ ਵਿਕ ਰਿਹਾ। ਇਸ ਤਰ੍ਹਾਂ ਜਿਹੜਾ ਟਿੰਡੋ ਦੀ ਗੱਲ ਕਰਦੇ ਹਾਂ, ਟਿੰਡੋ ਵੀ 40 ਰੁਪਏ ਪ੍ਰਤੀ ਕਿਲੋ ਵਿਕ ਰਹੀ ਹੈ।